ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਐਅਰ ਇੰਡੀਆ ਦਾ ਯਾਤਰੀ ਜਹਾਜ਼ ਕ੍ਰੈਸ਼ ਹੋ ਚੁੱਕਾ ਹੈ। ਅਹਿਮਦਾਬਾਦ ਦੇ ਵਿੱਚ ਯਾਤਰੀ ਜਹਾਜ਼ ਕ੍ਰੈਸ਼ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਏਅਰਪੋਰਟ ਤੇ ਟੇਕ ਆਫ ਦੌਰਾਨ ਇਹ ਹਾਦਸਾ ਹੋਇਆ। ਜਹਾਜ਼ ਦੇ ਵਿੱਚ 242 ਯਾਤਰੀ ਸਵਾਰ ਸਨ। ਕ੍ਰੈਸ਼ ਤੋਂ ਬਾਅਦ ਏਅਰਪੋਰਟ ਤੇ ਹੜਕੰਪ ਮਚਿਆ ਹੋਇਆ ਹੈ। ਬਗਾਨੀ ਨਗਰ ਅਹਿਮਦਾਬਾਦ ਦੇ ਵਿੱਚ ਇਹ ਕ੍ਰੈਸ਼ ਹੋਇਆ ਹੈ। ਅਹਿਮਦਾਬਾਦ ਤੋਂ ਲੰਡਨ ਇਹ ਫਲਾਈਟ ਜਾਰੀ ਸੀ। ਸੂਬਾ ਪੁਲਿਸ ਨੇ ਹਾਦਸੇ ਦੀ ਪੁਸ਼ਟੀ ਕਰ ਦਿੱਤੀ ਹੈ। ਪੀਐਮਓ ਨੇ ਗੁਜਰਾਤ ਸਰਕਾਰ ਤੋਂ ਜਾਣਕਾਰੀ ਪੂਰੀ ਮੰਗੀ ਹੈ। ਪਲੇਨ ਸਰਦਾਰ ਵੱਲਭ ਭਾਈ ਪਟੇਲ ਇੰਟਰਨੈਸ਼ਨਲ ਹਵਾਈ ਅੱਡੇ ਤੋਂ ਲੰਡਨ ਜਾ ਰਿਹਾ ਸੀ। ਜਹਾਜ਼ ਦੇ ਵਿੱਚ 242 ਯਾਤਰੀ ਸਵਾਰ ਸਨ। ਜਹਾਜ਼ ਹਵਾਈ ਅੱਡੇ ਉੱਤੇ ਟੇਕ ਆਫ ਵੇਲੇ ਕ੍ਰੈਸ਼ ਹੋਇਆ। ਬਚਾਅ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਇਸ ਸੰਬੰਧੀ ਕਈ ਵੀਡੀਓ ਵੀ ਸਾਹਮਣੇ ਆ ਰਹੇ ਨੇ। ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨਸ ਤੇ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਧੂਏ ਦਾ ਗੁਬਾਰ ਹਵਾ ਦੇ ਵਿੱਚ ਉੱਡਦਾ ਹੋਇਆ ਤੇ 242 ਯਾਤਰੀ ਇਸ ਦੇ ਵਿੱਚ ਸਵਾਰ ਸਨ। ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਸਾਰਾ ਇਲਾਕਾ ਧੂਏ ਦੇ ਨਾਲ ਢਕਿਆ ਹੋਇਆ ਹੈ। ਸਭ ਕੁਝ ਸੜ ਕੇ ਸੁਆਹ ਹੋ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਰੈਜ਼ੀਡੈਂਸ਼ੀਅਲ ਏਰੀਆ ਦੀ ਪਾਰਕਿੰਗ ਦੇ ਵਿੱਚ ਇਹ ਪਲੇਨ ਕ੍ਰੈਸ਼ ਹੋਇਆ ਜਾ ਕੇ ਤੇ ਜਿਹੜੀਆਂ ਗੱਡੀਆਂ ਉੱਥੇ ਖੜੀਆਂ ਸਨ ਉਸ ਦੇ ਵਿੱਚ ਵੀ ਅੱਗ ਲੱਗ ਗਈ। ਰਿਪੋਰਟ ਮੁਤਾਬਿਕ ਇਹ ਹਾਦਸਾ ਜਹਾਜ਼ ਦੇ ਇੰਜਨ ਦੇ ਵਿੱਚ ਤਕਨੀਕੀ ਖਰਾਬੀ ਕਰਕੇ ਵਾਪਰਿਆ ਹੈ। ਜਹਾਜ਼ ਦੇ ਵਿੱਚ 242 ਲੋਕ ਸਵਾਰ ਸਨ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਬਚਾਅ ਕਾਰਜ ਦੇ ਵਿੱਚ ਲੱਗੀਆਂ ਹੋਈਆਂ ਨੇ। ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਯਾਤਰੀ ਇਸ ਦੇ ਵਿੱਚ ਜ਼ਖਮੀ ਹੋਏ ਨੇ। ਤੇ 242 ਯਾਤਰੀ, ਤੁਸੀਂ ਸੋਚ ਸਕਦੇ ਹੋ ਕਿੰਨਾ ਵੱਡਾ ਹਾਦਸਾ ਅਹਿਮਦਾਬਾਦ ਦੇ ਵਿੱਚ ਇਹ ਵਾਪਰਿਆ ਹੈ। ਤੇ ਸੂਬਾ ਪੁਲਿਸ ਨੇ ਇਸ ਹਾਦਸੇ ਦੀ ਪੁਸ਼ਟੀ ਵੀ ਕਰ ਦਿੱਤੀ ਹੈ। ਪੀਐਮਓ ਨੇ ਗੁਜਰਾਤ ਸਰਕਾਰ ਤੋਂ ਪੂਰੀ ਜਾਣਕਾਰੀ ਮੰਗੀ ਹੈ। ਪਲੇਨ ਸਰਦਾਰ ਵੱਲਭ ਭਾਈ ਪਟੇਲ ਇੰਟਰਨੈਸ਼ਨਲ ਹਵਾਈ ਅੱਡੇ ਤੋਂ ਲੰਡਨ ਜਾ ਰਿਹਾ ਸੀ। ਜਹਾਜ਼ ਦੇ ਵਿੱਚ 242 ਯਾਤਰੀ ਸਵਾਰ ਸਨ। ਜਹਾਜ਼ ਹਵਾਈ ਅੱਡੇ ਉੱਤੇ ਟੇਕ ਆਫ ਵੇਲੇ ਕ੍ਰੈਸ਼ ਹੋਇਆ। ਬਚਾਅ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਾਰੀਆਂ ਤਸਵੀਰਾਂ ਤੁਹਾਨੂੰ ਉਸੇ ਥਾਂ ਦੀਆਂ ਦਿਖਾ ਰਹੇ ਹਾਂ ਜਿੱਥੋਂ ਇਹ ਪਲੇਨ ਕ੍ਰੈਸ਼ ਹੋਇਆ ਹੈ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਪੰਕਜ ਮੱਲੀ ਜੁੜ ਗਏ ਨੇ। ਪੰਕਜ, ਕੀ ਕੁਝ ਜਾਣਕਾਰੀ? ਅਹਿਮਦਾਬਾਦ ਦੇ ਵਿੱਚ ਇੱਕ ਪਲੇਨ ਕ੍ਰੈਸ਼ ਹੋ ਗਿਆ, ਦੱਸਿਆ ਜਾ ਰਿਹਾ ਹੈ ਕਿ ਲੰਡਨ ਜਾ ਰਹੀ ਸੀ ਇਹ ਪੂਰੀ ਫਲਾਈਟ, 242 ਯਾਤਰੀ ਇਸ ਦੇ ਵਿੱਚ ਸਵਾਰ ਸਨ।
ਹਾਂ ਬਿਲਕੁਲ, ਦੇਖੋ ਪੁਸ਼ਪਾ, ਬਹੁਤ ਹੀ ਦਰਦਨਾਕ ਖਬਰ ਜਿਹੜੀ ਵਾ ਇਹ ਸਾਹਮਣੇ ਆਈ ਹੈ ਗੁਜਰਾਤ ਦੇ ਅਹਿਮਦਾਬਾਦ ਤੋਂ, ਜਿੱਥੇ ਐਅਰ ਇੰਡੀਆ ਦਾ ਇੱਕ ਜਿਹੜਾ ਪਲੇਨ ਸੀ ਉਹ ਜਿਹੜਾ ਵਾ ਕ੍ਰੈਸ਼ ਹੋਇਆ, ਜਿਸ ਦੇ ਵਿੱਚ ਜੋ ਜਾਣਕਾਰੀ ਮਿਲ ਰਹੀ ਹੈ ਕਿ 242 ਦੇ ਕਰੀਬ ਯਾਤਰੀ ਸੀ।
ਜੀ।
ਤਾਂ ਜਿਹੜੀ ਐਅਰ ਇੰਡੀਆ ਦੀ ਫਲਾਈਟ ਸੀ ਇਹ ਲੰਡਨ ਵਿਖੇ ਜਿਹੜਾ ਵਾ ਉਹ ਜਾ ਰਹੀ ਸੀ। ਤਾਂ ਜਿਸ ਦੌਰਾਨ ਜਿਹੜਾ ਟੇਕ ਆਫ ਦੇ ਦੌਰਾਨ ਜਿਹੜਾ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ ਐਅਰ ਇੰਡੀਆ ਦੀ ਜਿਹੜੀ ਇਹ ਫਲਾਈਟ ਸੀ ਇੱਕ ਜਿਹੜੀ ਵਾ ਦੀਵਾਰ ਦੇ ਨਾਲ ਟਕਰਾ ਗਈ। ਟਕਰਾਉਣ ਕਰਕੇ ਜਿਹੜਾ ਉੱਥੇ ਇੱਕ ਵੱਡਾ ਹਾਦਸਾ ਜਿਹੜਾ ਵਾ ਉਹ ਵਾਪਰ ਗਿਆ ਹੈ। ਹਾਲਾਂਕਿ ਬਹੁਤ ਹੀ ਦਰਦਨਾਕ ਘਟਨਾ ਹੈ। 242 ਉਹ ਲੋਕ ਜਿਹੜੇ ਖੁਸ਼ੀ-ਖੁਸ਼ੀ ਦੇ ਨਾਲ ਸਫ਼ਰ ਕਰ ਰਹੇ ਸੀ, ਜਿਨ੍ਹਾਂ ਨੇ ਲੰਡਨ ਜਾਣਾ ਸੀ, ਲੰਡਨ ਜਾਣ ਲਈ ਜਿਹੜੀ ਇਹ ਫਲਾਈਟ ਜਿਹੜੀ ਟੇਕ ਆਫ ਕੀਤੀ ਸੀ, ਪਰ ਇਹ ਇਸ ਚੀਜ਼ ਦਾ ਨਹੀਂ ਪਤਾ ਸੀ ਕਿ ਇਹ ਜਿਹੜੀ ਫਲਾਈਟ ਸੀ ਟੇਕ ਆਫ ਹੁੰਦੇ ਹੀ ਇੱਕ ਦੀਵਾਰ।
एरिया के अंदर एक क्रैश हुआ है, यानी जान माल को नुकसान हुआ है, परंतु कुल कितना नुकसान हुआ है और जो प्लेन में यात्री थे उनके अलावा कौन लोग घायल हुए हैं वो अभी सत्तावार माहिती नहीं आ रही है। जिस तरह से हॉस्पिटल और एयरपोर्ट अथॉरिटी या एयर इंडिया के द्वारा जो माहिती मिलेगी तभी पक्की माहिती मानी जा सकती है। पर तो जो अस्पताल से वहां की दूरी मेघानी नगर मानी जाए तो 304 किलोमीटर की दूरी मानी जा रही है।